ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਬੇਟਾ ਜੋ 8ਵੀਂ ਜਮਾਤ ਦਾ ਸਮਾਜਿਕ ਵਿਗਿਆਨ ਦਾ ਵੀ ਸਤੰਬਰ ਪੇਪਰ ਹੋਏਗਾ, ਉਸ ਨੂੰ ਆਪਾਂ ਤੁਹਾਡੇ ਲਈ ਹੱਲ ਕਰਾਂਗੇ। ਤੁਸੀਂ ਆਪਣੇ ਜਿਹੜੇ ਸਹੀ ਉੱਤਰ ਹੈਗਾ ਉਹਦਾ ਮਿਲਾਨ ਕਰ ਲਿਓ ਇਹਦੇ ਨਾਲ। ਸਭ ਤੋਂ ਪਹਿਲਾਂ ਆਪਾਂ MCQs ਹੱਲ ਕਰਾਂਗੇ ਵੀ। ਸਾਧਨ ਮਨੁੱਖ ਨੂੰ ਕੁਦਰਤ ਦੀ ਬਹੁਤ ਵੱਡੀ ਦੇਣ ਹਨ, ਸਾਨੂੰ ਸਾਧਨਾਂ ਦਾ ਦੁਰਉਪਯੋਗ ਨਹੀਂ ਕਰਨਾ ਚਾਹੀਦਾ। ਆਪਾਂ ਇਹਦੇ ਵਿੱਚੋਂ ਸਹੀ ਕਥਨ ਦੱਸਣਾ ਕਿਹੜਾ ਗਾ। ਤਾਂ ਦੇਖੋ ਵੀ ਪਹਿਲਾ ਕਥਨ ਵੀ ਸਹੀ ਹੈ, ਦੂਜਾ ਵੀ ਸਹੀ ਹੈ ਨਾ। ਤਾਂ ਇਹਦੇ ਲਈ ਪਹਿਲੀ ਆਪਸ਼ਨ ਸਹੀ ਆ ਜਾਏਗੀ, ਕਥਨ ਊੜਾ ਅਤੇ ਆੜਾ ਸਹੀ ਹਨ। ਦੂਸਰਾ, ਨਕਸ਼ੇ ਵਿੱਚ ਦਰਸਾਇਆ ਖੇਤਰ ਕਿਸ ਮਿੱਟੀ ਲਈ ਪ੍ਰਸਿੱਧ ਹੈ? ਹਾਂਜੀ ਬੇਟਾ, ਇੱਧਰ ਦੇਖੋ, ਨਕਸ਼ੇ ਦੇ ਵਿੱਚ ਆਹ ਵਾਲਾ ਏਰੀਆ ਦਰਸਾਇਆ ਗਿਆ ਹੈਗਾ। ਇਹਦੇ ਵਿੱਚ ਆਪਣਾ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਵਾਲਾ ਏਰੀਆ ਹੈਗਾ। ਤਾਂ ਇੱਥੇ ਕਿਹੜੀ ਮਿੱਟੀ ਪਾਈ ਜਾਂਦੀ ਹੈ ਵੀ? ਇੱਥੇ ਪਾਈ ਜਾਂਦੀ ਹੈ ਜਲੋੜ ਮਿੱਟੀ, ਐਲੂਵੀਅਲ ਸੋਇਲ। ਰਾਕੇਸ਼ ਭਾਰਤ ਦੇ ਪੱਛਮੀ ਦਿਸ਼ਾ ਵਿੱਚ ਪੈਂਦੇ ਉਸ ਰਾਜ ਵਿੱਚ ਰਹਿੰਦਾ ਹੈ ਜਿੱਥੇ ਸਭ ਤੋਂ ਵੱਧ ਸੋਨਾ ਨਿਕਲਦਾ ਗਾ। ਸੋਨਾ ਆਪਣੀ ਚਮਕ ਅਤੇ ਰੰਗ ਕਾਰਨ ਬਹੁਤ ਹੀ ਦਿਲ ਖਿੱਚਵੀਂ ਧਾਤ ਹੈ। ਦੱਸੋ ਰਾਕੇਸ਼ ਭਾਰਤ ਦੇ ਕਿਸ ਰਾਜ ਵਿੱਚ ਰਹਿ ਰਿਹਾ ਹੈਗਾ? ਹਾਂਜੀ, ਭਾਰਤ ਵਿੱਚੋਂ ਜਿਹੜਾ ਸੋਨਾ ਗਾ ਕਿੱਥੇ ਪ੍ਰਾਪਤ ਹੁੰਦਾ ਬੇਟਾ? ਕਰਨਾਟਕਾ ਦੇ ਵਿੱਚ। ਤਸਵੀਰ ਵਿੱਚ ਦਿੱਤੀ ਗਈ ਇਮਾਰਤ ਨੂੰ ਪਛਾਣੋ। ਹਾਂਜੀ ਬੇਟਾ, ਕੀ ਹੈ ਵੀ ਇਹ? ਇਹ ਹੈ ਆਪਣੇ ਕੋਲ ਇੰਡੀਆ ਗੇਟ। ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੇ ਕੰਮਾਂ ਦੀ ਜਾਂਚ ਕਰਨ ਲਈ ਰੈਗੂਲੇਟਿੰਗ ਐਕਟ ਕਦੋਂ ਪਾਸ ਕੀਤਾ ਗਿਆ ਬੇਟਾ? 1773 ਦੇ ਵਿੱਚ। ਨਾਗਪੁਰ ਇਲਾਕੇ ਵਿੱਚ ਸਭ ਤੋਂ ਪਹਿਲਾਂ ਕਿਸ ਕਬੀਲੇ ਦੇ ਲੋਕਾਂ ਦੁਆਰਾ ਅੰਗਰੇਜ਼ਾਂ ਖਿਲਾਫ ਵਿਦਰੋਹ ਕੀਤਾ ਗਿਆ ਬੇਟਾ? ਕੌਲ ਕਬੀਲੇ ਦੁਆਰਾ। ਇਹ ਲਗਭਗ 1820 ਦੇ ਨੇੜੇ ਸੀ। 1857 ਈਸਵੀ ਦਾ ਵਿਦਰੋਹ ਹੇਠ ਲਿਖੇ ਸਥਾਨਾਂ ਵਿੱਚੋਂ ਸਭ ਤੋਂ ਪਹਿਲਾਂ ਕਿੱਥੇ ਸ਼ੁਰੂ ਹੋਇਆ? ਕਿੱਥੇ ਸ਼ੁਰੂ ਹੋਇਆ ਸੀ ਬੇਟਾ? ਬੈਰਕਪੁਰ ਦੇ ਵਿੱਚ। ਇੱਥੇ ਮੰਗਲ ਪਾਂਡੇ ਨੇ ਵਿਦਰੋਹ ਸ਼ੁਰੂ ਕੀਤਾ ਸੀ। ਸੰਵਿਧਾਨ ਸਭਾ ਦੀ ਮਸੌਦਾ ਕਮੇਟੀ ਦੇ ਪ੍ਰਧਾਨ ਕੌਣ ਸੀ ਵੀ? Doctor BR Ambedkar. ਖਰੜਾ ਕਮੇਟੀ ਬੋਲਦੇ ਨੇ, ਡਰਾਫਟਿੰਗ ਕਮੇਟੀ। ਮੁਫਤ ਅਤੇ ਲਾਜ਼ਮੀ ਵਿੱਦਿਆ ਦਾ ਅਧਿਕਾਰ ਕਿਹੜੀ ਜਮਾਤ ਤੱਕ ਲਾਗੂ ਹੈ ਬੇਟਾ? 8ਵੀਂ ਤੱਕ। ਸੰਸਦ ਦੇ ਦੋਨੇ ਸਦਨਾਂ ਵਿੱਚ ਪੈਦਾ ਹੋਏ ਮਤਭੇਦ ਨੂੰ ਕੌਣ ਦੂਰ ਕਰਦਾ ਵੀ? ਰਾਸ਼ਟਰਪਤੀ। ਇਸ ਤੋਂ ਬਾਅਦ ਆਪਣੇ ਕੋਲ ਖਾਲੀ ਥਾਵਾਂ ਨੇ ਵੀ। ਡੈਲਟਾ ਕਿਸਮ ਦੀ ਬਨਸਪਤੀ ਡੈਸ਼ ਦੇ ਕੰਢਿਆਂ ਤੇ ਮਿਲਦੀ ਹੈ ਵੀ? ਨਦੀਆਂ ਦੇ ਜਾਂ ਸਾਗਰਾਂ ਦੇ ਕਿਨਾਰਿਆਂ ਤੇ ਜਾਂ ਸਮੁੰਦਰਾਂ ਦੇ ਕਿਨਾਰੇ ਤੇ ਕਹਿ ਸਕਦੇ ਤੁਸੀਂ। 1772 ਵਿੱਚ ਬੰਗਾਲ ਵਿੱਚ ਡੈਸ਼ ਪ੍ਰਣਾਲੀ ਖਤਮ ਕੀਤੀ ਗਈ। ਹਾਂਜੀ, ਕਿਹੜੀ ਪ੍ਰਣਾਲੀ ਸੀ ਬੇਟੇ? ਦੌਰੀ ਸ਼ਾਸਨ ਪ੍ਰਣਾਲੀ। ਨਵੀਂ ਪੀੜ੍ਹੀ ਦੇ ਲੋਕ ਲਘੂ ਉਦਯੋਗਾਂ ਦੁਆਰਾ ਤਿਆਰ ਕੀਤੇ ਗਏ ਮਾਲ ਨੂੰ ਡੈਸ਼ ਨਹੀਂ ਕਰਦੇ ਸੀ। ਕੀ ਨਹੀਂ ਕਰਦੇ ਸੀ ਬੇਟਾ? ਉਹ ਪਸੰਦ ਨਹੀਂ ਕਰਦੇ ਸੀ ਵੀ ਉਸ ਨੂੰ।
ਭਾਰਤੀ ਸੰਵਿਧਾਨ ਵਿੱਚ ਡੈਸ਼ ਮੌਲਿਕ ਅਧਿਕਾਰ ਦਰਜ ਕੀਤੇ ਗਏ। ਕਿੰਨੇ ਨੇ ਬੇਟਾ? 6। ਇਸ ਤੋਂ ਬਾਅਦ ਆਪਣੇ ਕੋਲ ਸਹੀ ਗਲਤ ਨੇ ਵੀ। ਜੰਗਲ, ਦਰਿਆ, ਖਣਿਜ ਪਦਾਰਥ, ਸੂਰਜੀ ਸ਼ਕਤੀ ਅਤੇ ਸਮੁੰਦਰ ਮਨੁੱਖੀ ਸਾਧਨ ਨੇ। ਗਲਤ ਹੈ ਬੇਟਾ, ਇਹ ਸਾਰੇ ਕੁਦਰਤੀ ਸਾਧਨ ਨੇ। ਬੰਗਾਲ ਦੇ ਸਥਾਈ ਬੰਦੋਬਸਤ ਅਨੁਸਾਰ ਅੰਗਰੇਜ਼ਾਂ ਨੇ ਵਿਕਰੀ ਕਾਨੂੰਨ ਲਾਗੂ ਕੀਤੇ ਵੀ, ਸਹੀ ਹੈ। ਪ੍ਰਸਤਾਵਨਾ ਨੂੰ ਭਾਰਤੀ ਸੰਵਿਧਾਨ ਦੇ ਅੰਤ ਵਿੱਚ ਲਿਖਿਆ ਗਿਆ ਹੈਗਾ, ਇਹ ਗਲਤ ਹੈ ਵੀ, ਪ੍ਰਸਤਾਵਨਾ ਸੰਵਿਧਾਨ ਦੇ ਸ਼ੁਰੂ ਵਿੱਚ ਹੈ। ਇਸ ਤੋਂ ਬਾਅਦ ਵੀ ਕੋਲੇ ਦੀਆਂ ਚਾਰ ਕਿਸਮਾਂ। ਹਾਂਜੀ, ਕੋਲੇ ਦੀਆਂ ਜਿਹੜੀਆਂ ਚਾਰ ਕਿਸਮਾਂ ਨੇ ਵੀ ਐਂਥਰੇਸਾਈਟ, ਲਿਗਨਾਈਟ, ਬਿਟੂਮਿਨਸ, ਪੀਟ, ਹੈ ਨਾ। ਸਭ ਤੋਂ ਵਧੀਆ ਐਂਥਰੇਸਾਈਟ ਹੈ। ਇਸ ਤੋਂ ਬਾਅਦ ਰਾਜਾ ਰਾਮ ਮੋਹਨ ਰਾਏ ਕਿਹੜੀਆਂ ਕਿਹੜੀਆਂ ਭਾਸ਼ਾਵਾਂ ਦੇ ਵਿਦਵਾਨ ਸੀ ਵੀ? ਅੰਗਰੇਜ਼ੀ ਸੀ, ਹਿੰਦੀ ਸੀ, ਫਾਰਸੀ ਸੀ, ਹੈ ਨਾ। ਇਹ ਵਾਲੀਆਂ ਤੁਸੀਂ ਦੇਖ ਲੈ। ਸੰਵਿਧਾਨ ਤੋਂ ਕੀ ਭਾਵ ਹੈ ਵੀ ਸੰਵਿਧਾਨ ਇੱਕ ਮੌਲਿਕ ਕਾਨੂੰਨੀ ਦਸਤਾਵੇਜ਼ ਹੈ ਜਿਸ ਅਨੁਸਾਰ ਦੇਸ਼ ਦਾ ਸ਼ਾਸਨ ਪ੍ਰਬੰਧ ਚਲਾਇਆ ਜਾਂਦਾ ਹੈਗਾ। ਸੌਖੇ ਸੀ। ਇਸ ਤੋਂ ਬਾਅਦ ਕੁਐਸਚਨ ਸੀ ਆਪਣੇ ਕੋਲ ਵੀ, ਇਹ ਵਾਲੇ ਕੁਐਸਚਨ ਵੀ ਸੌਖੇ ਸੀ, ਉਮੀਦ ਹੈ ਤੁਸੀਂ ਕਰਕੇ ਆਏ ਹੋਵੋਗੇ ਸਾਰੇ। ਇਸ ਤੋਂ ਬਾਅਦ ਪੈਰੇ ਦੇ ਵਿੱਚੋਂ ਲੱਭਣੇ ਸੀ ਵੀ, ਜਿਵੇਂ ਇਹਦੇ ਵਿੱਚ ਪਹਿਲਾ ਕੁਐਸਚਨ ਸੀ, ਭਾਰਤ ਦੇ ਕਬਾਇਲੀ ਲੋਕ ਮੁੱਖ ਤੌਰ 'ਤੇ ਕਿਹੜੇ-ਕਿਹੜੇ ਖੇਤਰਾਂ ਵਿੱਚ ਵਸੇ ਹੋਏ ਹਨ? ਹਾਂਜੀ, ਇਹ 'ਤੇ ਖੇਤਰ ਦਿੱਤੇ ਹੋਣੇ, ਦੇਖੋ ਇਹ ਵਾਲਾ ਆਪਣੇ ਕੋਲ ਆ ਜਾਏਗਾ ਪਹਿਲੇ ਪ੍ਰਸ਼ਨ ਦਾ ਉੱਤਰ। ਦੂਸਰਾ ਸੀ, ਕਬਾਇਲੀ ਲੋਕਾਂ ਦੀ ਆਰਥਿਕਤਾ ਕਿਸ 'ਤੇ ਆਧਾਰਿਤ ਸੀ ਵੀ? ਹਾਂਜੀ, ਉਹਨਾਂ ਦਾ ਮੁੱਖ ਕੰਮ ਕੀ ਸੀ ਵੀ? ਠੀਕ ਆ, ਉਹਨਾਂ ਦੀ ਆਰਥਿਕਤਾ ਖੇਤੀਬਾੜੀ, ਸ਼ਿਕਾਰ ਕਰਨਾ, ਮੱਛੀਆਂ ਫੜਨਾ, ਜੰਗਲਾਂ ਤੋਂ ਫਲ, ਲੱਕੜ, ਔਸ਼ਧੀ ਇਕੱਠੇ ਕਰਨਾ, ਇਹਦੇ ਤੇ ਆਧਾਰਿਤ ਸੀ। ਇਹ ਦੂਜੇ ਪ੍ਰਸ਼ਨ ਦਾ ਉੱਤਰ ਸੀ ਆਪਣੇ ਕੋਲ। ਤੀਜਾ, ਕਬਾਇਲੀ ਸੰਸਕ੍ਰਿਤੀ ਭਾਰਤੀ ਸਮਾਜ ਵਿੱਚ ਕਿਹੜਾ ਯੋਗਦਾਨ ਪਾਉਂਦੀ ਹੈਗੀ ਵੀ? ਠੀਕ ਹੈ, ਇਹ ਤੁਸੀਂ ਇੱਥੋਂ ਕਰਕੇ ਲਿਖ ਸਕਦੇ ਸੀ ਆ ਸਾਰਾ ਇੱਥੇ ਤੱਕ ਦਾ। ਠੀਕ, ਇੱਥੋਂ ਲੈ ਕੇ ਇਹ ਆਪਣੇ ਕੋਲ ਤੀਸਰੇ ਪ੍ਰਸ਼ਨ ਦਾ ਉੱਤਰ ਸੀ। ਇਸ ਤੋਂ ਬਾਅਦ ਅਗਲਾ ਪੈਰਾ ਸੀ ਵੀ, ਇਹ ਨਾਗਰਿਕ ਸ਼ਾਸਤਰ ਦੇ ਵਿੱਚੋਂ ਸੀ, ਮੌਲਿਕ ਅਧਿਕਾਰ ਮਨੁੱਖ ਲਈ ਕਿਉਂ ਮਹੱਤਵਪੂਰਨ ਹਨ? ਠੀਕ, ਇਹ ਤੁਸੀਂ ਇੱਥੇ ਤੱਕ ਕਰ ਸਕਦੇ ਸੀ, ਇੱਥੇ ਤੱਕ ਵੀ ਚੱਲ ਜਾਣਾ ਸੀ, ਇੱਥੇ ਤੱਕ ਵੀ। ਠੀਕ ਹੈ, ਪਹਿਲੇ ਪ੍ਰਸ਼ਨ ਦਾ ਉੱਤਰ ਆ ਜਾਣਾ ਸੀ ਆਪਣੇ ਕੋਲ। ਦੂਸਰਾ, ਧਾਰਮਿਕ ਸੁਤੰਤਰਤਾ ਦਾ ਅਧਿਕਾਰ ਨਾਗਰਿਕ ਨੂੰ ਕਿਹੜੇ ਹੱਕ ਦਿੰਦਾ ਹੈਗਾ? ਠੀਕ ਹੈ, ਇਹਦੇ ਲਈ ਤੁਸੀਂ ਇਹ ਵਾਲਾ ਕਰ ਸਕਦੇ ਸੀ। ਠੀਕ, ਤੀਸਰਾ ਸੀ, ਸੰਵਿਧਾਨਿਕ ਉਪਚਾਰਾਂ ਦੇ ਅਧਿਕਾਰ ਦੀ ਵਿਸ਼ੇਸ਼ਤਾ ਕੀ ਹੈ?
ਇਹਨੂੰ ਤੁਸੀਂ ਇੱਥੋਂ ਕਰ ਸਕਦੇ ਸੀ ਬੇਟਾ। ਇਹ ਸੀ ਆਪਣੇ ਕੋਲ ਤੀਸਰੇ ਪ੍ਰਸ਼ਨ ਦਾ ਉੱਤਰ। ਠੀਕ, ਇਸ ਤੋਂ ਬਾਅਦ ਨਕਸ਼ਾ ਕਾਰਜ ਸੀ ਵੀ, ਨਕਸ਼ਾ ਕਾਰਜ ਤੁਹਾਡਾ ਸੌਖਾ ਹੀ ਸੀ। ਵੈਸੇ ਆਪਾਂ ਹੱਲ ਵੀ ਕੀਤੇ, ਜਿਹੜੀ ਵੀਡੀਓ ਤੁਹਾਨੂੰ ਪਹਿਲਾਂ ਸੈਂਡ ਕੀਤੀ ਉਹਦੇ ਵਿੱਚ ਨਕਸ਼ੇ ਕੀਤੇ ਹੈਗੇ, ਅਤੇ ਬਾਅਦ ਦੇ ਵਿੱਚ ਵੀ ਆਪਾਂ ਇਹ ਨਕਸ਼ੇ ਤੁਹਾਨੂੰ ਸੋਲਵ ਕਰਕੇ ਦੇ ਦਾਂਗੇ। ਠੀਕ ਹੈ ਬੇਟਾ, ਇਸ ਤੋਂ ਬਾਅਦ ਤੁਸੀਂ ਆਪਣੇ ਅਗਲੇ ਪੇਪਰ ਦੀ ਤਿਆਰੀ ਕਰੋ ਤਾਂ ਜੋ ਆਪਾਂ ਉਹਦੇ ਵਿੱਚੋਂ ਵਧੀਆ ਅੰਕ ਹੈ ਜਿਹੜੇ ਉਹ ਲੈ ਸਕੀਏ। ਠੀਕ ਹੈ ਬੇਟਾ, thank you.